ਸ਼ਿਵ ਸਿੰਘ ਸੂਬੇਦਾਰ ਦੀ ਕਿਤਾਬ ਅਨੂਠੀਆਂ ਯਾਦਾਂ ਹੱਡ ਬੀਤੀਆਂ ਦਾ ਸੱਤਵਾਂ ਅਧਿਆਇ, ਭਾਗ ਸੱਤ। ਮੇਰਾ ਪੈਨਸ਼ਨ ਆ ਜਾਣ ਦਾ ਵਿਚਾਰ ਬਣ ਗਿਆ। ਭਾਵੇਂ ਪਲਟਨ ਨੇ ਮੈਨੂੰ ਫਿਰ ਹੌਲਦਾਰ ਬਣਾ ਦਿੱਤਾ ਸੀ, ਫਿਰ ਵੀ ਮੇਰੀ ਸੋਚ ਵਿੱਚ ਸਜ਼ਾ ਦੇ ਗਮ ਦਾ ਹੌਕਾ ਜਿਹਾ ਬਣ ਕੇ ਪੱਕਾ ਘਰ ਬਣਾ ਕੇ ਬੈਠ ਗਿਆ ਸੀ, ਜੋ ਹੁਣ ਵੀ ਹੈ। ਜਦੋਂ ਵੀ ਮੇਰਾ ਦਿਲ ਕਿਸੇ ਗੱਲੋਂ ਦੁਖੀ ਹੁੰਦਾ ਹੈ ਤਾਂ ਉਸ ਨਵੇਂ ਦੁੱਖ ਨਾਲੋਂ ਪਿਛਲਾ ਹੌਕਾ ਚੀਸ ਬਣ ਕੇ ਫਿਰ ਮੋਹਰੇ ਹੋ ਕੇ ਖੜ੍ਹਾ ਹੋ ਜਾਂਦਾ ਹੈ। ਹੋ ਸਕਦਾ ਹੈ ਇਹ ਮੇਰੀ ਮਾਨਸਿਕ ਕਮਜ਼ੋਰੀ ਹੋਵੇਗੀ ਜਾਂ ਕੁਝ ਹੋਰ। ਇਹ ਸ਼ਾਇਦ ਠੀਕ ਹੋ ਜਾਂਦੀ ਜੇ ਪੈਨਸ਼ਨ ਆਏ ਤੋਂ ਮੈਨੂੰ ਪਰਿਵਾਰ ਵੱਲੋਂ ਬਣਦਾ ਪਿਆਰ ਤੇ ਸਤਿਕਾਰ ਮਿਲ ਜਾਂਦਾ। ਮੈਨੂੰ ਉਮੀਦ ਸੀ ਇਹ ਛੁਪੀ ਹੋਈ ਚੀਸ ਪੈਨਸ਼ਨ ਗਏ ਤੋਂ ਮੇਰਾ ਪਰਿਵਾਰ ਮੇਰੇ ਦਿਲ ਤੇ ਡੂੰਘੇ ਹੋ ਚੁੱਕੇ ਚੀਸ ਵਾਲੇ ਜ਼ਖਮ ਤੇ ਪਿਆਰ ਤੇ ਸਤਿਕਾਰ ਦੀ ਮੱਲ੍ਹਮ ਬਣ ਕੇ ਤੇ ਬੱਝ ਕੇ ਜ਼ਖਮ ਨੂੰ ਭਰ ਦੇਵੇਗਾ। ਇਸੇ ਖਿਆਲ ਨਾਲ ਮੈਂ ਛੰਭ ਕੈਂਪ ਵਿਖੇ ਪੈਨਸ਼ਨ ਮੰਗ ਲਈ ਸੀ। ਅਗਲੀ ਤਰੱਕੀ ਵਾਸਤੇ ਕਾਗਜ਼ ਨਾਮਨਜ਼ੂਰ ਹੋ ਗਏ। ਮੇਰੇ ਨਾਇਬ ਸੂਬੇਦਾਰ ਬਣਨ ਵਾਸਤੇ ਕਾਗਜ਼ ਸਿੱਖ ਰਿਕਾਰਡ ਨੂੰ ਭੇਜੇ ਗਏ, ਪਰ ਮੈਂ ਐਸ ਸੀ ਐਮ ਯਾਨੀ ਸਮਰੀ ਕੋਰਟ ਮਾਰਸ਼ਲ ਵਿੱਚ ਆ ਚੁੱਕਿਆ ਹੋਣ ਕਰਕੇ para six of army order ਅੱਠ ਸੌ ਛੇ ਬਟਾ ਚੌਂਹਠ ਮੁਤਾਬਕ ਇਤਰਾਜ਼ ਲੱਗ ਕੇ ਤਰੱਕੀ ਵਾਲੇ ਕਾਗਜ਼ ਵਾਪਸ ਆ ਗਏ ਸੀ, ਜਿਸ ਕਰਕੇ ਮੈਂ ਪੈਨਸ਼ਨ ਆ ਜਾਣ ਦਾ ਮਨ ਬਣਾ ਲਿਆ ਸੀ। ਪਰ ਪਲਟਨ ਨੇ ਫਿਰ ਕਾਗਜ਼ ਦੁਬਾਰਾ ਭੇਜਣ ਦੀ ਕੋਸ਼ਿਸ਼ ਕਰਨੀ ਸੀ, ਜਿਸ ਕਰਕੇ ਪਲਟਨ ਮੈਨੂੰ ਪੈਨਸ਼ਨ ਤੇ ਨਹੀਂ ਜਾਣ ਦੇਣਾ ਚਾਹੁੰਦੀ ਸੀ। ਤਾਂ ਮੈਨੂੰ ਹੈੱਡਕੁਆਟਰ ਬਹੱਤਰ ਬ੍ਰਿਗੇਡ ਜਬਲਪੁਰ ਵਿਖੇ ਜਾਣ ਵਾਸਤੇ ਮਨਾ ਕੇ ਤੇਈ ਤਿੰਨ ਉੱਨੀ ਸੌ ਸੱਤਰ ਨੂੰ ਭੇਜ ਦਿੱਤਾ ਸੀ। ਹੁਣ ਮੇਰੀ ਬਦਲੀ ਜਬਲਪੁਰ ਮੱਧ ਪ੍ਰਦੇਸ਼ ਵਿਖੇ ਹੋ ਗਈ। ਹੈੱਡ ਕਲਰਕ ਸੂਬੇਦਾਰ ਦਰਸ਼ਨ ਸਿੰਘ ਕੱਕਾ ਦੇ ਸਮਝਾਉਣ ਤੇ ਮੈਂ ਜਬਲਪੁਰ ਜਾਣਾ ਮੰਨ ਲਿਆ ਸੀ। ਉਹ ਮੈਨੂੰ ਨਾਇਬ ਸੂਬੇਦਾਰ ਬਣਿਆ ਦੇਖਣਾ ਚਾਹੁੰਦੇ ਸੀ ਤੇ ਇਤਰਾਜ਼ ਲੱਗ ਕੇ ਵਾਪਸ ਆਏ। ਮੇਰੇ ਕਾਗਜ਼ ਫਿਰ ਭੇਜਣੇ ਸਨ। ਹੈੱਡ ਕਲਰਕ ਦਰਸ਼ਨ ਸਿੰਘ ਨੇ ਮੈਨੂੰ ਚੰਗੀ ਤਰ੍ਹਾਂ ਸਮਝਾ ਕੇ ਇਹ ਵੀ ਕਿਹਾ ਸੀ ਕਿ ਤੂੰ ਪੈਨਸ਼ਨ ਜਾਣ ਦਾ ਖਿਆਲ ਛੱਡ ਦੇ ਤੇ ਸਾਡੇ ਸੰਪਰਕ ਵਿੱਚ ਰਹਿਣ ਵਾਸਤੇ ਜਬਲਪੁਰ ਚਲੇ ਜਾਓ। ਜਦੋਂ ਤੁਹਾਡੇ ਯਾਨੀ ਭੇਜੇ ਹੋਏ ਤਰੱਕੀ ਵਾਲੇ ਕਾਗਜ਼ ਮਨਜ਼ੂਰ ਹੋ ਕੇ ਆ ਗਏ ਤਾਂ ਅਸੀਂ ਤੁਹਾਨੂੰ ਵਾਪਸ ਸੱਦ ਲਵਾਂਗੇ। ਨਾਲ ਹੀ ਇਹ ਵੀ ਕਿਹਾ ਸੀ, ਅਸੀਂ ਤੇਰੀ ਥਾਂ ਪਹਿਲੋਂ ਹਵਾਲਦਾਰ ਕਾਬਲ ਸਿੰਘ ਨੂੰ ਭੇਜਣ ਲੱਗੇ ਸੀ, ਪਰ ਉਸ ਬਾਰੇ ਬਹੱਤਰ ਬ੍ਰਿਗੇਡ ਵਾਲਿਆਂ ਨੇ ਕਹਿ ਦਿੱਤਾ ਸੀ ਕਿ ਜੇ ਕਾਬਲ ਸਿੰਘ ਇੱਥੇ ਭੇਜ ਦਿੱਤਾ ਤਾਂ ਅਸੀਂ ਉਸ ਨੂੰ ਰੱਖਾਂਗੇ ਨਹੀਂ ਤੇ ਵਾਪਸ ਭੇਜ ਦੇਵਾਂਗੇ, ਜਿਸ ਕਰਕੇ ਪਲਟਨ ਦੀ ਬਦਨਾਮੀ ਹੋਣੀ ਸੀ। ਪਰ ਜੇ ਤੂੰ ਜਾਣਾ ਮੰਨ ਲਵੇਂ ਤਾਂ ਤੈਨੂੰ ਉਹ ਖੁਸ਼ੀ ਨਾਲ ਪ੍ਰਵਾਨ ਵੀ ਕਰ ਲੈਣਗੇ ਤੇ ਪਲਟਨ ਵੀ ਬਦਨਾਮੀ ਤੋਂ ਬਚ ਜਾਵੇਗੀ। ਇਸ ਕਰਕੇ ਪਲਟਨ ਦੀ ਇੱਜ਼ਤ ਦੇ ਸਵਾਲ ਉੱਤੇ ਤੂੰ ਜਬਲਪੁਰ ਪਹੁੰਚ ਤੇ ਪਲਟਨ ਵੀ ਤੇਰੀ ਇੱਜ਼ਤ ਕਰੇਗੀ। ਮੈਂ ਜਬਲਪੁਰ ਪਹੁੰਚ ਕੇ ਪਹਿਲੋਂ ਹਵਾਲਦਾਰ ਮੋਹਨ ਸਿੰਘ ਦੀ ਥਾਂ ਕੈਂਪ ਦੇ ਹੌਲਦਾਰ ਮੇਜਰ ਦੀ ਡਿਊਟੀ ਸੰਭਾਲੀ। ਮੋਹਨ ਸਿੰਘ ਦੀ ਥਾਂ ਹੌਲਦਾਰ ਚੰਨਣ ਸਿੰਘ ਆ ਗਿਆ। ਉਹ ਵੀ ਘੱਟ ਪੜ੍ਹਿਆ ਹੋਣ ਕਰਕੇ ਉਸ ਨੂੰ ਹੌਲਦਾਰ ਮੇਜਰ ਦੀ ਡਿਊਟੀ ਸੰਭਾਲ ਦਿੱਤੀ ਤੇ ਮੈਨੂੰ ਅਜਮੇਰ ਸਿੰਘ ਕੋਲੋਂ ਕੁਆਟਰ ਮਾਸਟਰ ਦਾ ਚਾਰਜ ਲੈਣ ਵਾਸਤੇ ਕਹਿ ਦਿੱਤਾ। ਮੈਂ ਅਗਲੇ ਦਿਨ ਅਜਮੇਰ ਸਿੰਘ ਕੋਲੋਂ ਚਾਰਜ ਤਾਂ ਬਹੁਤ ਖਿਆਲ ਨਾਲ ਹੀ ਲੈਣ ਲੱਗ ਪਿਆ ਸੀ, ਪਰ ਉਹ ਮੇਰੇ ਤੋਂ ਬਹੁਤ ਜ਼ਿਆਦਾ ਚੁਸਤ ਹੋਣ ਕਰਕੇ ਆਪ ਇੱਥੋਂ ਜਾਣਾ ਨਹੀਂ ਸੀ ਚਾਹੁੰਦਾ ਤੇ ਉਹ ਐਸੀ ਸਾਜ਼ਿਸ਼ ਰਚ ਕੇ ਮੈਨੂੰ ਫੇਲ ਕਰਾਉਣਾ ਚਾਹੁੰਦਾ ਸੀ ਜਿਸ ਨਾਲ ਮੈਂ ਕਸੂਰਵਾਰ ਬਣ ਕੇ ਤੇ ਸਜ਼ਾ ਪਾ ਕੇ ਫਿਰ ਵਾਪਸ ਮੁੜ ਜਾਵਾਂ ਅਤੇ ਉਹ ਆਪ ਹੀ ਫਿਰ ਕਾਬਲ ਸਿੱਧ ਹੋ ਕੇ ਇਹੀ ਡਿਊਟੀ ਕਰੀ ਜਾਵੇ।
ਇਸੇ ਕਰਕੇ ਉਸਨੇ ਮੈਨੂੰ ਹੋਰ ਸਮਾਨ ਦੇ ਨਾਲ ਐਮੂਨੀਸ਼ਨ ਯਾਨੀ ਖਤਰਨਾਕ ਸਮਾਨ ਦਾ ਚਾਰਜ ਦਿੰਦਿਆਂ ਬਹੁਤ ਹੁਸ਼ਿਆਰੀ ਨਾਲ ਚਾਰਜ ਦੇ ਵੀ ਦਿੱਤਾ ਤੇ ਪੰਜੇ ਰੌਂਦ ਅਠੱਤੀ ਪਿਸਟਲ ਦੀ ਹੇਰਾਫੇਰੀ ਨਾਲ ਆਪਣੇ ਨਾਲ ਲੈ ਗਿਆ। ਉਹ ਇੱਥੇ ਹੋਰ ਸਮਾਂ ਰਹਿਣਾ ਚਾਹੁੰਦਾ ਸੀ। ਉਹ ਹੱਦ ਦਰਜੇ ਦਾ ਚਲਾਕ, ਧੋਖੇਬਾਜ਼ ਤੇ ਸਾਜ਼ਿਸ਼ਾਂ ਰਚਣ ਦਾ ਮਾਹਰ ਸੀ, ਪਰ ਕੈਂਪ ਵਾਲੇ ਉਸ ਨੂੰ ਚੰਗੀ ਤਰ੍ਹਾਂ ਜਾਣਦੇ ਸੀ ਹੋਣ ਕਰਕੇ ਸਾਰੇ ਅਫਸਰ ਉਸ ਨੂੰ ਭੇਜਣਾ ਹੀ ਚਾਹੁੰਦੇ ਸੀ। ਅਠੱਤੀ ਪਿਸਟਲ ਰਿਵਾਲਵਰ ਦੇ ਪੰਜੇ ਰੌਂਦ ਉਸਨੇ ਚੁਸਤੀ ਨਾਲ ਛੁਪਾ ਲਏ ਸੀ। ਮੈਂ ਉਸ ਕੋਲੋਂ ਕੈਂਪ ਕਮਾਂਡੈਂਟ ਦੇ ਹੁਕਮ ਨਾਲ ਸਭ ਕਿਸਮ ਦਾ ਚਾਰਜ ਯਾਨੀ ਹਥਿਆਰ ਤੇ ਬਰੂਦ, ਐਮੀਐਨ ਸਮੇਤ ਹੋਰ ਸਾਰੇ ਹੀ ਚਾਰਜ ਲੈ ਚੁੱਕਿਆ ਸੀ ਅਤੇ ਆਪਣੀ ਤਸੱਲੀ ਵਾਸਤੇ ਲਏ ਹੋਏ ਚਾਰਜ ਨੂੰ ਦੁਬਾਰਾ ਗਿਣਤੀ ਕਰਕੇ ਦੇਖਣ ਲੱਗ ਪਿਆ ਸੀ। ਤਾਂ ਕੀ ਦੇਖਦਾ ਹਾਂ, ਜੋ ਮੈਂ ਠੀਕ ਅਠੱਤੀ ਪਿਸਤੌਲ ਦੇ ਪੰਜ ਰੌਂਦ ਚਾਰਜ ਵਿੱਚ ਲਏ ਤਾਂ ਜ਼ਰੂਰ ਸੀ, ਪਰ ਉਹ ਆਪਣੀ ਡੱਬੀ ਵਿੱਚ ਨਹੀਂ ਸਨ। ਡੱਬੀ ਖਾਲੀ ਹੈ। ਉਹ ਅਜਮੇਰ ਸਿੰਘ ਨੇ ਮੈਨੂੰ ਚਾਰਜ ਦਿੰਦੇ ਸਾਰ ਹੱਥਾਂ ਦੀ ਸਫਾਈ ਨਾਲ ਸੱਜੇ ਖੱਬੇ ਕਰਕੇ ਮੈਨੂੰ ਫੇਲ ਕਰਨ ਵਾਸਤੇ ਦਿਖਾਏ ਤੇ ਡੱਬੀ ਵਿੱਚ ਪਾਏ ਨਹੀਂ। ਮੈਂ ਵਿਸ਼ਵਾਸ ਵਿੱਚ ਰਿਹਾ, ਪਰ ਉਸਨੇ ਕਿਸੇ ਤਰ੍ਹਾਂ ਚਲਾਕੀ ਖੇਡ ਲਈ ਸੀ, ਪਰ ਮੈਨੂੰ ਪਤਾ ਵੀ ਨਹੀਂ ਲੱਗਣ ਦਿੱਤਾ ਸੀ। ਮੈਂ ਚਾਰਜ ਲੈਣ ਬਾਰੇ ਦਸਤਖਤ ਵੀ ਕਰ ਚੁੱਕਿਆ ਸੀ। ਜੇ ਮੈਂ ਤਸੱਲੀ ਵਾਸਤੇ ਦੁਬਾਰਾ ਚੈਕਿੰਗ ਨਾ ਕਰਦਾ ਤਾਂ ਅਗਲੇ ਦਿਨਾਂ ਵਿੱਚ ਲੇਟ ਪਤਾ ਲੱਗਣ ਤੇ ਮੇਰਾ ਫਿਰ ਬਹੁਤ ਵੱਡਾ ਨੁਕਸਾਨ ਦੂਸਰੀ ਵਾਰ ਫਿਰ ਹੋ ਸਕਦਾ ਸੀ। ਮੇਰੀ ਨੌਕਰੀ ਕੀ, ਪੂਰੀ ਜ਼ਿੰਦਗੀ ਹੀ ਫੇਲ ਹੋ ਜਾਣੀ ਸੀ। ਫੌਜ ਵਿੱਚ ਸਭ ਤੋਂ ਖਤਰਨਾਕ ਕੇਸ ਹਥਿਆਰ ਤੇ ਐਮੂਨੀਸ਼ਨ ਦਾ ਹੁੰਦਾ ਹੈ। ਅਠੱਤੀ ਦੇ ਪੰਜ ਰੌਂਦ ਦੁਬਾਰਾ ਮੇਰੀ ਦੂਹਰੀ ਚੈਕਿੰਗ ਵੇਲੇ ਨਾ ਮਿਲਣ ਤੇ ਮੇਰੇ ਹੋਸ਼ ਉੱਡ ਗਏ ਸੀ। ਅਜੇ ਪਹਿਲੇ ਕੇਸ ਵਿੱਚੋਂ ਬਹੁਤ ਮੁਸ਼ਕਲ ਨਾਲ ਹੀ ਉੱਭਰ ਰਿਹਾ ਸੀ ਤਾਂ ਦੂਸਰੇ ਐਮੂਨੀਸ਼ਨ ਦੇ ਕੇਸ ਵਿੱਚ ਫਸਣ ਦਾ ਪੂਰਾ ਖਦਸ਼ਾ ਬਣ ਗਿਆ ਸੀ। ਪਹਿਲਾ ਦਾਗ ਤਾਂ ਧੋ ਹੋ ਜਾਣਾ ਸੀ, ਪਰ ਇਹ ਨਵਾਂ ਦਾਗ ਐਮੂਨੀਸ਼ਨ ਦਾ ਹੋਣ ਕਰਕੇ ਧੋ ਹੋਣਾ ਮੁਸ਼ਕਲ ਸੀ। ਮੈਂ ਘਬਰਾਏ ਅਤੇ ਡਰੇ ਹੋਏ ਨੇ ਸਾਰੀ ਕਹਾਣੀ ਨਾਇਬ ਸੂਬੇਦਾਰ ਚੰਨਣ ਸਿੰਘ ਰਾਹੀਂ ਮੇਜਰ ਸ੍ਰੀ ਨਿਵਾਸ ਨੂੰ ਸਮਝਾ ਦਿੱਤੀ ਸੀ ਕਿ ਕਹਾਣੀ ਕੀ ਹੋ ਗਈ ਹੈ। ਸਾਰੇ ਅਫਸਰ ਅਜਮੇਰ ਸਿੰਘ ਦੇ ਸਾਜ਼ਿਸ਼ੀ ਤੇ ਚਲਾਕੀ ਵਾਲੇ ਸੁਭਾਅ ਤੋਂ ਜਾਣੂ ਸਨ। ਇਸ ਕਰਕੇ ਉਸ ਤੋਂ ਮੈਨੂੰ ਹੁਸ਼ਿਆਰੀ ਨਾਲ ਚਾਰਜ ਲੈਣ ਵਾਸਤੇ ਕਹਿ ਰਹੇ ਸੀ ਤਾਂ ਕਿ ਉਸ ਨੂੰ ਉਸ ਦੀ ਛੇ ਸਿੱਖ ਪਲਟਨ ਵਿੱਚ ਵਾਪਸ ਭੇਜਿਆ ਜਾਵੇ। ਉਸ ਵਿੱਚ ਔਗਣ ਬਹੁਤ ਸੀ ਜੋ ਲਿਖੇ ਨਹੀਂ ਜਾ ਸਕਦੇ। ਮੇਜਰ ਸ਼੍ਰੀ ਨਿਵਾਸ ਨੇ ਮੇਰੇ ਨਾਲ ਹਮਦਰਦੀ ਪ੍ਰਗਟਾਈ ਤੇ ਹੌਸਲਾ ਰੱਖਣ ਵਾਸਤੇ ਕਹਿ ਕੇ ਮੈਨੂੰ ਵਾਪਸ ਬੈਰਕ ਵਿੱਚ ਭੇਜ ਦਿੱਤਾ ਸੀ। ਮਸਲਾ ਠੀਕ ਕਰ ਦਿੱਤਾ ਗਿਆ ਸੀ। ਸਾਡੇ ਚਾਰਜ ਵਿੱਚ ਸਿਰਫ ਅਠੱਤੀ ਦੇ ਪੰਜ ਰੌਂਦ ਹੀ ਸੀ, ਪਰ ਅਠੱਤੀ ਦਾ ਪਿਸਟਲ ਨਹੀਂ ਸੀ। ਤਾਂ ਕਾਗਜ਼ੀ ਕਾਰਵਾਈ ਵਿੱਚ ਹੀ ਕਿਸੇ ਦੂਸਰੀ ਯੂਨਿਟ ਕੋਲੋਂ ਪਿਸਟਲ ਉਧਾਰਾ ਲਿਆ, ਰੌਂਦ ਫਾਇਰ ਕਰਕੇ ਖੋਖੇ ਬਣਵਾ ਕੇ ਤੇ ਪੰਜ ਅਠੱਤੀ ਦੇ ਖੋਖੇ ਕਾਗਜ਼ੀ ਕਾਰਵਾਈ ਕਰਕੇ ਜਮ੍ਹਾਂ ਕਰਵਾਉਣੇ ਪਏ। ਤਾਂ ਮੇਰੇ ਗਲ ਵਿੱਚ ਪਈ ਹੋਈ ਖਤਰਨਾਕ ਬਲਾ ਨੂੰ ਉਤਾਰ ਦਿੱਤਾ ਤਾਂ ਮੇਰਾ ਵਿਗੜਿਆ ਤੇ ਉਖੜਿਆ ਹੋਇਆ ਸਾਹ ਫਿਰ ਠੀਕ ਚੱਲਣ ਲੱਗ ਪਿਆ ਸੀ। ਅਜਮੇਰ ਸਿੰਘ ਨੇ ਫਿਰ ਨਵੇਂ ਕੰਬਲ ਤੇ ਨਵੇਂ ਗਰਮ ਕਮੀਜ਼ ਚੁੱਕ ਲਏ। ਭਾਵੇਂ ਮੈਂ ਸਾਰਾ ਚਾਰਜ ਅਜਮੇਰ ਸਿੰਘ ਕੋਲੋਂ ਲੈ ਲਿਆ ਸੀ, ਪਰ ਉਸ ਦੀ ਤੇ ਮੇਰੀ ਰਿਹਾਇਸ਼ ਵੱਡੇ ਸਾਰੇ ਸਟੋਰ ਦੇ ਇੱਕ ਪਾਸੇ ਬਣੇ ਇੱਕ ਕਮਰੇ ਵਿੱਚ ਹੀ ਸੀ, ਜਦ ਕਿ ਚਾਰਜ ਦੇ ਦੇਣ ਮਗਰੋਂ ਉਸ ਨੂੰ ਉੱਥੋਂ ਭੇਜ ਦੇਣਾ ਚਾਹੀਦਾ ਸੀ। ਸਟੋਰ ਦੇ ਸਾਰੇ ਕਮਰਿਆਂ ਵਿੱਚ ਸਮਾਨ ਸੀ ਤੇ ਜਿੰਦਰੇ ਵੀ ਤਸੱਲੀ ਬਖਸ਼ ਨਹੀਂ ਸਨ। ਮੈਂ ਨਵੇਂ ਤੇ ਤਸੱਲੀ ਬਖਸ਼ ਜਿੰਦਰੇ ਲੈਣ ਵਾਲਾ ਹੀ ਸੀ ਤਾਂ ਅਚਾਨਕ ਭਾਰਤ ਦੇ ਮਿੱਤਰ ਦੇਸ਼ਾਂ ਦੇ ਅਫਸਰਾਂ ਨੂੰ ਭਾਰਤੀ ਫੌਜ ਵਾਲੀ ਸਿਖਲਾਈ ਦੇਣ ਵਾਸਤੇ ਸਕੀਮ ਦੇ ਦਿਨ ਆ ਗਏ ਤੇ ਬਾਹਰਲੇ ਮਿੱਤਰ ਦੇਸ਼ਾਂ ਦੇ ਅਫਸਰ ਵੀ ਆ ਗਏ।
ਤਾਂ ਮੈਨੂੰ ਵੀ ਪੰਦਰਾਂ ਵੀਹ ਦਿਨਾਂ ਵਾਸਤੇ ਬਾਹਰ ਦੂਰ ਜਾਣਾ ਪਿਆ ਸੀ ਅਤੇ ਅਜਮੇਰ ਸਿੰਘ ਪਿੱਛੇ ਰਹਿ ਗਿਆ ਸੀ, ਤਾਂ ਉਸ ਨੂੰ ਦੁਬਾਰਾ ਨਵੀਂ ਸਾਜ਼ਿਸ਼ ਰਚਣ ਯਾਨੀ ਚਲਾਕੀ ਕਰਨ ਦਾ ਫਿਰ ਮੌਕਾ ਮਿਲ ਗਿਆ ਸੀ। ਉਸ ਨੂੰ ਹੁਣ ਚਾਹੀਦਾ ਤਾਂ ਇਹ ਸੀ ਕਿ ਆਪਣੀ ਪਿਛਲੀ ਭੁੱਲ ਨੂੰ ਸੰਵਾਰਨ ਵਾਸਤੇ ਭਲਾ ਮਾਨਸ ਬਣ ਕੇ ਸਾਡੀ ਗੈਰ ਮੌਜੂਦਗੀ ਵਿੱਚ ਨਿਗਰਾਨੀ ਰੱਖਦਾ। ਸਗੋਂ ਉਸਨੇ ਸੋਹਣਾ ਮੌਕਾ ਦੇਖ ਕੇ ਗਰਮ ਕੱਪੜਿਆਂ ਵਾਲੇ ਸਟੋਰ ਵਿੱਚੋਂ ਦਸ ਨਵੇਂ ਕੰਬਲ ਤੇ ਦਸ ਨਵੇਂ ਗਰਮ ਕਮੀਜ਼ ਚੋਰੀ ਕਰਕੇ ਚੁੱਕ ਕੇ ਲੈ ਗਿਆ ਸੀ, ਤਾਂ ਕਿ ਸਿਰਫ ਆਪ ਹੀ ਇਸ ਥਾਂ ਟਿਕੇ ਰਹਿਣ ਵਾਸਤੇ ਅਤੇ ਮੇਰੀ ਜ਼ਿੰਦਗੀ ਤੇ ਨੌਕਰੀ ਨੂੰ ਫੇਲ ਕਰਕੇ ਆਪ ਫਿਰ ਮੇਰੇ ਕੋਲੋਂ ਚਾਰਜ ਲੈ ਸਕੇ। ਉਹ ਕਿਸੇ ਵੀ ਹਾਲਤ ਵਿੱਚ ਜਾਣਾ ਨਹੀਂ ਸੀ ਚਾਹੁੰਦਾ, ਪਰ ਸਾਰੇ ਅਫਸਰ ਉਸ ਨੂੰ ਜਾਣਦੇ ਸੀ, ਉਸ ਨੂੰ ਹਰ ਹਾਲਤ ਵਿੱਚ ਵਾਪਸ ਭੇਜਣਾ ਚਾਹੁੰਦੇ ਸਨ। ਮੈਂ ਇੱਕ ਵਾਰ ਫਿਰ ਘਬਰਾ ਯਾਨੀ ਡਰ ਗਿਆ ਸੀ। ਵੈਸੇ ਚੱਲ ਰਹੀ ਪੂਰੀ ਸਕੀਮ ਵਿੱਚ ਮੈਂ ਪਿਛਲੀਆਂ ਗਮਗੀਨ ਯਾਦਾਂ ਕਰਕੇ ਉਦਾਸ ਹੀ ਵਿਚਰ ਰਿਹਾ ਸੀ। ਵਾਰ-ਵਾਰ ਆ ਰਹੀਆਂ ਮੁਸੀਬਤਾਂ ਦਾ ਕਰਕੇ ਮੈਨੂੰ ਮੇਰਾ ਭਵਿੱਖ ਧੁੰਦਲਾ ਹੀ ਦਿਸ ਰਿਹਾ ਸੀ, ਪਰ ਉੱਥੇ ਵੀ ਜ਼ਿੰਦਗੀ ਦੇ ਨਵੇਂ ਤਜਰਬੇ ਵੇਖਣ ਨੂੰ ਮਿਲ ਰਹੇ ਸੀ। ਬਾਹਰਲਿਆਂ ਮੁਲਕਾਂ ਦੇ ਅਫਸਰਾਂ ਦੇ ਵੰਨ-ਸੁਵੰਨੇ ਚਿਹਰੇ, ਰੰਗ ਰੂਪ, ਕੱਦ ਕਾਠ, ਬੋਲੀ, ਤੁਰਨ ਫਿਰਨ ਦਾ ਵੱਖ-ਵੱਖ ਢੰਗ ਸੀ, ਪਰ ਸਿਖਲਾਈ ਵਾਸਤੇ ਬੋਲੀ ਸਿਰਫ ਅੰਗਰੇਜ਼ੀ ਸੀ। ਉੱਥੇ ਅਫਰੀਕਨ ਹਬਸ਼ੀ ਵੀ ਸੀ ਜੋ ਵੱਡੇ ਕੱਦ ਦੇ ਸੀ। ਸਕੀਮ ਤੋਂ ਵਾਪਸ ਆ ਕੇ ਮੈਂ ਡਰੇ ਹੋਏ ਨੇ ਆਪਣੀ ਤਸੱਲੀ ਵਾਸਤੇ ਫਿਰ ਵੱਡੇ ਸਟੋਰ ਦੇ ਸਾਰੇ ਸਮਾਨ ਦੀ ਗਿਣਤੀ ਕੀਤੀ ਤਾਂ ਦਸ ਕੰਬਲ ਤੇ ਦਸ ਨਵੇਂ ਕਮੀਜ਼ ਘੱਟ ਸਨ। ਮੈਂ ਫਿਰ ਆਪਣਾ ਦੁੱਖੜਾ ਸਾਰੇ ਅਫਸਰਾਂ ਤੱਕ ਦੱਸ ਦਿੱਤਾ ਸੀ। ਹੁਣ ਚੋਰ ਲੱਭਣਾ ਔਖਾ ਨਹੀਂ ਸੀ, ਸਭ ਨੂੰ ਚੋਰ ਬਾਰੇ ਪਹਿਲੋਂ ਹੀ ਪਤਾ ਸੀ। ਅਫਸਰਾਂ ਨੇ ਇਸ ਮਸਲੇ ਨੂੰ ਠੀਕ ਕਰਨ ਵਾਸਤੇ ਕੈਪਟਨ ਲਾਂਬਾ ਦੀ ਡਿਊਟੀ ਲਾਈ ਸੀ। ਮੈਨੂੰ ਤੇ ਅਜਮੇਰ ਸਿੰਘ ਨੂੰ ਇੱਕ ਕਮਰੇ ਵਿੱਚ ਸੱਦਿਆ ਗਿਆ। ਸਾਨੂੰ ਇੱਕ ਕਮਰੇ ਵਿੱਚ ਬਿਠਾ ਕੇ ਕੈਪਟਨ ਲਾਂਬਾ ਨੇ ਅਜਮੇਰ ਸਿੰਘ ਨੂੰ ਸਿਰਫ ਦੋ ਸ਼ਬਦਾਂ ਵਿੱਚ ਸਵਾਲ ਦਾ ਜਵਾਬ ਦੇਣ ਵਾਸਤੇ ਕਿਹਾ ਸੀ ਕਿ ਜਾਂ ਤਾਂ ਗੁਆਚੇ ਸਮਾਨ ਦੀ ਪੂਰਤੀ ਕਰ ਦੇਵੇ, ਨਹੀਂ ਤਾਂ ਆਪਣੀ ਪੇਟੀ ਮੇਰੇ ਹਵਾਲੇ ਕਰੇ। ਇਹ ਸੁਣ ਕੇ ਚੋਰ ਡਰ ਗਿਆ। ਉਸ ਦਾ ਦਿਲ ਧੜਕਣ ਲੱਗ ਪਿਆ ਸੀ। ਉਸਨੇ ਸਮਾਨ ਦੀ ਦੁਬਾਰਾ ਪੂਰਤੀ ਕਰਨੀ ਮੰਨ ਲਈ ਤੇ ਗਿਣਤੀ ਦਾ ਨਵੇਂ ਦੀ ਥਾਂ ਪੁਰਾਣਾ ਸਮਾਨ ਲਿਆ ਦਿੱਤਾ ਤੇ ਅਸਲੀ ਇਸ ਕਰਕੇ ਨਾ ਮੋੜਿਆ ਕਿਤੇ ਪੱਕਾ ਚੋਰ ਨਾ ਸਾਬਤ ਹੋ ਜਾਵਾਂ। ਮੈਨੂੰ ਪੁਰਾਣੇ ਸਮਾਨ ਨਾਲ ਹੀ ਸਬਰ ਕਰਨਾ ਪਿਆ ਤੇ ਉਸ ਨੂੰ ਬਹੁਤ ਜਲਦੀ ਛੇ ਸਿੱਖ ਪਲਟਨ ਵਿੱਚ ਭੇਜ ਦਿੱਤਾ ਗਿਆ ਸੀ। ਉਸ ਦਿਨ ਤੋਂ ਮਗਰੋਂ ਐਸੀ ਕੋਈ ਘਟਨਾ ਨਹੀਂ ਵਾਪਰੀ ਸੀ। ਜੇਕਰ ਕਿਸੇ ਦਾ ਬੁਰਾ ਕਰੀਏ ਤਾਂ ਭਲਾ ਆਪਣਾ ਵੀ ਨਹੀਂ ਹੁੰਦਾ। ਇਨਸਾਨੀਅਤ ਤਾਂ ਕਹਿੰਦੀ ਹੈ ਕਿ ਸਭ ਦਾ ਭਲਾ ਮੰਗੋ ਤੇ ਕਰੋ, ਮਗਰੋਂ ਆਪਣਾ ਵੀ ਭਲਾ ਹੋਵੇਗਾ। ਸ਼ਰਾਬ ਦੇ ਕੇਸ ਵਿੱਚ ਕੋਈ ਸਾਜ਼ਿਸ਼ ਜਾਂ ਮੇਰੇ ਨਾਲ ਦਰਸ਼ਨ ਸਿੰਘ ਦੀ ਨਾ ਕੋਈ ਦੁਸ਼ਮਣੀ ਸੀ। ਉਹ ਸਾਰਾ ਕੰਮ ਉਸਨੇ ਆਪਣੀ ਤਰੱਕੀ ਵਾਸਤੇ ਕੀਤਾ ਹੋਵੇਗਾ, ਪਰ ਅਜਮੇਰ ਸਿੰਘ ਦੀਆਂ ਸਾਰੀਆਂ ਕਰਤੂਤਾਂ ਇਹੀ ਦੱਸਦੀਆਂ ਹਨ ਕਿ ਉਹ ਸਾਜ਼ਿਸ਼ੀ ਤੇ ਪਾਪੀ ਬਿਰਤੀ ਵਾਲਾ ਸੀ। ਉਹ ਨਾ ਮੇਰਾ ਨੁਕਸਾਨ ਕਰ ਸਕਿਆ ਤੇ ਨਾ ਆਪਣਾ ਇਰਾਦਾ ਪੂਰਾ ਕਰ ਸਕਿਆ। ਅਜਮੇਰ ਸਿੰਘ ਦੇ ਛੇ ਸਿੱਖ ਵਾਪਸ ਜਾਣ ਮਗਰੋਂ ਮੈਂ ਆਪਣੇ ਆਪ ਨੂੰ ਸਫਲ ਕਰਨ ਵਾਸਤੇ ਰਾਤ ਨੂੰ ਲਿਖਤ ਦਾ ਪੂਰਾ ਕੰਮ ਨਿਬੇੜਦਾ ਸੀ। ਦਿਨ ਵੇਲੇ ਦਫ਼ਤਰ, M E S, railway station, ammunition ਭੰਡਾਰ, salvage station headquarter, family quarter ਜਾਂ ਹੋਰ ਨਵੇਂ ਥਾਂ ਕੋਈ ਨਾ ਕੋਈ ਨਵੇਂ ਨਿਕਲ ਆਉਣ ਵਾਲੇ ਕੰਮ ਨੂੰ ਠੀਕ ਕਰਨ ਵਾਸਤੇ ਮੇਰੇ ਸਾਈਕਲ ਦਾ ਪੈਡਲ ਨੂੰ ਅੱਗੇ ਧੱਕਾ ਲਾਉਣ ਦੀ ਲੋੜ ਪਈ ਹੀ ਰਹਿੰਦੀ ਸੀ। ਦਫ਼ਤਰ ਦਾ ਕੰਮ ਵੀ ਮੈਨੂੰ ਹੀ ਕਰਨਾ ਪੈਂਦਾ ਹੋਣ ਕਰਕੇ ਇਹ ਕੰਮ ਮੈਂ ਸਟੋਰ ਦੇ ਇੱਕ ਕਮਰੇ ਵਿੱਚ ਦਫ਼ਤਰ ਬਣਾ ਕੇ ਫਾਈਲਾਂ, ਰਜਿਸਟਰ ਤੇ ਲੇਜਰ ਉੱਤੇ ਹੀ ਰੱਖ ਕੇ ਇੱਕ ਵੱਡੇ ਮੇਜ਼ ਤੇ ਰਾਤ ਵੇਲੇ ਟੇਬਲ ਲੈਂਪ ਜਗਾ ਕੇ ਗਿਆਰਾਂ ਵਜੇ ਤੱਕ ਰੋਜ਼ ਕੰਮ ਕਰਕੇ ਮੈਂ ਆਖਰ ਸਫਲ ਹੋ ਹੀ ਗਿਆ ਸੀ।
ਮੇਰੇ ਤੋਂ ਜੂਨੀਅਰ ਹੌਲਦਾਰ ਨਾਇਬ ਸੂਬੇਦਾਰ ਬਣ ਗਏ। ਮੇਰੀ ਅਗਲੀ ਤਰੱਕੀ ਵਾਸਤੇ ਦੁਬਾਰਾ ਭੇਜੇ ਗਏ ਕਾਗਜ਼ ਜੇ ਪਾਸ ਹੋ ਜਾਂਦੇ ਤਾਂ ਪਲਟਨ ਨੇ ਮੈਨੂੰ ਵਾਪਸ ਸੱਦ ਲੈਣਾ ਸੀ, ਪਰ ਉਹਨਾਂ ਵੱਲੋਂ ਮੈਨੂੰ ਕੋਈ ਸੂਚਨਾ ਨਹੀਂ ਮਿਲੀ। ਨਾਇਬ ਸੂਬੇਦਾਰ ਮੁਖਤਿਆਰ ਸਿੰਘ ਕਿਸੇ ਕੰਮ ਜਬਲਪੁਰ ਆਏ ਤੇ ਮੈਨੂੰ ਵੀ ਮਿਲੇ। ਉਹਨਾਂ ਤੋਂ ਪਤਾ ਲੱਗਾ ਕਿ ਹੌਲਦਾਰ ਭਜਨ ਸਿੰਘ ਤੇ ਹੋਰ ਵੀ ਨਾਇਬ ਸੂਬੇਦਾਰ ਬਣ ਗਏ ਹਨ। ਉਹ ਸਾਰੇ ਮੇਰੇ ਤੋਂ ਜੂਨੀਅਰ ਸਨ। ਮੈਂ ਫਿਕਰ ਵਿੱਚ ਪੈ ਗਿਆ। ਇੱਥੇ ਕੁਦਰਤ ਦੇ ਨਾਰਾਜ਼ ਰੰਗ ਦੇਖੋ, ਉਹ ਵੀ ਦਿਨ ਆਏ ਜਦੋਂ ਮੈਨੂੰ ਬਗੈਰ ਕੁਛ ਮੰਗਿਆਂ ਸਪੈਸ਼ਲ ਲਾਸ ਨੈਕ ਸਪੈਸ਼ਲ ਨੈਕ ਬਗੈਰ ਕਾਡਰ ਦੇ ਬਣਾ ਦਿੱਤਾ ਤੇ ਸਪੈਸ਼ਲ ਬਗੈਰ ਤਨਖਾਹ ਹੌਲਦਾਰ ਬਣਾਇਆ ਤੇ ਕੈਡਰ ਕਰਾ ਕੇ ਪੱਕਾ ਹੌਲਦਾਰ ਬਣਾ ਦਿੱਤਾ ਸੀ। ਤੇ ਅੱਜ ਉਸੇ ਸ਼ਿਵ ਸਿੰਘ ਨੂੰ ਛੱਡ ਕੇ ਜੂਨੀਅਰ ਹੌਲਦਾਰ ਨਾਇਬ ਸੂਬੇਦਾਰ ਬਣ ਗਏ ਨੇ। ਹੁਣ ਪੁਕਾਰ ਦੀਆਂ ਚਿੱਠੀਆਂ ਲਿਖਣੀਆਂ ਸ਼ੁਰੂ। ਕੋਹਿਮਾ ਵਿਖੇ ਮੈਸ ਡਿਊਟੀ ਤੋਂ ਆਉਣ ਮਗਰੋਂ ਪਲਟਨ ਵਿੱਚ ਆਉਣ ਵੇਲੇ ਜਦੋਂ ਜਨਰਲ ਕਲਿਆਣ ਸਿੰਘ ਨੇ ਚੰਗਾ ਕੰਮ ਕਰਨ ਕਰਕੇ ਮੈਨੂੰ ਆਪਣੇ ਦਫ਼ਤਰ ਸੱਦਿਆ, ਮੇਰੇ ਗਏ ਤੋਂ ਕਿਸੇ ਜ਼ਰੂਰੀ ਕੰਮ ਤੇ ਉਹ ਜਾ ਚੁੱਕੇ ਹੋਣ ਕਰਕੇ ਬ੍ਰਿਗੇਡੀਅਰ ਪਾਂਡੇ ਸਾਹਿਬ ਨੇ ਮੈਨੂੰ ਸੱਦ ਲਿਆ ਸੀ। ਉਹਨਾਂ ਮੈਸ ਦੀ ਡਿਊਟੀ ਚੰਗੀ ਕਰਨ ਕਰਕੇ ਮੈਨੂੰ ਕੁਝ ਨਾ ਕੁਝ ਜ਼ਰੂਰ ਮੰਗਣ ਵਾਸਤੇ ਕਿਹਾ ਸੀ। ਪਤਾ ਨਹੀਂ ਉਹਨਾਂ ਦੇ ਦਿਲ ਵਿੱਚ ਕੀ ਖਿਆਲ ਹੋਵੇਗਾ, ਪਰ ਮੇਰੀ ਅਗਲੀ ਤਰੱਕੀ ਅਜੇ ਦੂਰ ਹੋਣ ਕਰਕੇ ਅਗਲੀ ਤਰੱਕੀ ਮੈਂ ਇਸ ਕਰਕੇ ਨਹੀਂ ਮੰਗੀ। ਮੈਂ ਕਿਸੇ ਦਾ ਹੱਕ ਨਹੀਂ ਮਾਰਨਾ ਚਾਹੁੰਦਾ ਤੇ ਸਾਹਿਬ ਨੂੰ ਨਿਮਰਤਾ ਨਾਲ ਕਹਿ ਦਿੱਤਾ ਸੀ, ਸਾਹਿਬ ਮੈਨੂੰ ਕੁਝ ਵੀ ਨਹੀਂ ਚਾਹੀਦਾ, ਅੱਜ ਮੇਰੀ ਕਿਸਮਤ ਤੇ ਇਹ ਦਿਨ ਵੀ ਆ ਗਏ। ਨਾਇਬ ਸੂਬੇਦਾਰ ਮੁਖਤਿਆਰ ਸਿੰਘ ਮੈਨੂੰ ਚੁੱਪ ਕਰਕੇ ਨਾ ਬੈਠਣ ਵਾਸਤੇ ਕਹਿ ਕੇ ਪੁਕਾਰ ਵਾਲੀ ਚਿੱਠੀ ਲਿਖਣ ਦਾ ਢੰਗ ਤਰੀਕਾ ਵੀ ਦੱਸ ਗਏ। ਮੈਂ ਪੰਜ ਸਿੱਖ ਦੇ ਸੀਓ ਸਾਹਿਬ ਤੇ ਸਿੱਖ ਰਿਕਾਰਡ ਦੇ ਮੁਖੀ ਨੂੰ ਆਪਣਾ ਹੱਕ ਲੈਣ ਵਾਸਤੇ ਨਿਮਰਤਾ ਤੇ ਪਿਆਰ ਸਤਿਕਾਰ ਨਾਲ ਬੇਨਤੀ ਪੱਤਰ ਲਿਖੇ ਤੇ ਰਿਕਾਰਡ ਦੇ ਸੂਬੇਦਾਰ ਮੇਜਰ ਹਕੀਕਤ ਸਿੰਘ ਦੀ ਮੈਨੂੰ ਯਾਨੀ ਰਿਕਾਰਡ ਮੁਖੀ ਵੱਲੋਂ ਲਿਖੀ ਹੋਈ ਚਿੱਠੀ ਵੀ ਮਿਲੀ ਤੇ ਜੋਗਿੰਦਰ ਸਿੰਘ ਗੁਰੂ ਨਾਲ ਵੀ ਚਿੱਠੀ ਪੱਤਰ ਆਰ ਕੇ ਪੁਰਮ ਵੈਸਟ ਬਲਾਕ ਨਵੀਂ ਦਿੱਲੀ ਬਾਈ ਦੇ ਸਰਨਾਮੇ ਤੇ ਚੱਲਦਾ ਰਿਹਾ, ਜੋ ਚਾਰ ਪੰਜ ਉੱਨੀ ਸੌ ਸੱਤਰ ਤੋਂ ਲੈ ਕੇ ਆਖਰੀ ਮੇਰੀ ਚਿੱਠੀ ਤੀਹ ਦਸ ਉੱਨੀ ਸੌ ਸੱਤਰ ਨੂੰ ਸੂਬੇਦਾਰ ਮੇਜਰ ਹਕੀਕਤ ਸਿੰਘ ਨੂੰ ਲਿਖੀ ਗਈ ਸੀ, ਪਰ ਮਸਲਾ ਹੱਲ ਨਹੀਂ ਸੀ ਹੋ ਰਿਹਾ। ਕੈਂਪ ਕਮਾਂਡਰ ਕੇ ਐਸ ਭਾਸਕਰਨ ਕੋਲ ਬੇਨਤੀ। ਹੁਣ ਨਿੱਜੀ ਕੋਸ਼ਿਸ਼ ਕਰਨੀ ਛੱਡ ਕੇ ਮੈਂ ਕੈਂਪ ਕਮਾਂਡਰ ਕੇ ਐਸ ਭਾਸਕਰਨ ਸਾਹਿਬ ਕੋਲ ਇਸੇ ਵਿਸ਼ੇ ਤੇ ਬੇਨਤੀ ਕੀਤੀ। ਉਹ ਕੋਹਿਮਾ ਵਾਲੇ ਮੇਜਰ ਅਜਮੇਰ ਸਿੰਘ ਵਾਂਗੂ ਮੇਰੇ ਵੱਡੇ ਹਮਦਰਦ ਹੋਣ ਕਰਕੇ ਉਹਨਾਂ ਨੇ ਮੇਰੇ ਕੋਲੋਂ ਬੇਨਤੀ ਪੱਤਰ ਲਿਖਵਾ ਕੈਂਪ ਦਫ਼ਤਰ ਵੱਲੋਂ ਮੇਰੀ ਪ੍ਰਮੋਸ਼ਨ ਵਾਸਤੇ ਅਪੀਲ ਦੀ ਵਰਤੋਂ ਕਰਕੇ ਅਪੀਲ ਵਾਲਾ ਮੇਰਾ ਬੇਨਤੀ ਪੱਤਰ ਸਰਕਾਰੀ ਚਿੱਠੀ ਨਾਲ ਨੱਥੀ ਕਰਕੇ ਪੰਜ ਸਿੱਖ ਤੇ ਸਿੱਖ ਰਿਕਾਰਡ ਨੂੰ ਭੇਜ ਦਿੱਤਾ। ਚੌਦਾਂ ਬਾਰਾਂ ਉੱਨੀ ਸੌ ਸੱਤਰ ਵਾਲੀ ਇਸ ਚਿੱਠੀ ਦੇ ਜਵਾਬ ਵਿੱਚ ਰਿਕਾਰਡ ਨੇ ਲਿਖ ਦਿੱਤਾ ਕਿ ਇਸ ਸਬੰਧ ਵਿੱਚ ਚਿੱਠੀ ਪੱਤਰ ਚੱਲ ਰਿਹਾ ਹੈ। ਇਸੇ ਹੀ ਸਬੰਧ ਵਿੱਚ ਫਿਰ ਅਪੀਲ ਵਾਲੀ ਹੋਰ ਚਿੱਠੀ ਪੰਜ ਸਿੱਖ ਵੱਲੋਂ ਚੌਦਾਂ ਅੱਠ ਉੱਨੀ ਸੌ ਇਕਹੱਤਰ ਨੂੰ ਲਿਖੀ। ਇਸ ਚਿੱਠੀ ਦੇ ਜਵਾਬ ਵਿੱਚ ਪੰਜ ਸਿੱਖ ਨੇ ਆਪਣੀ ਅੱਠ ਨੌ ਉੱਨੀ ਸੌ ਇਕਹੱਤਰ ਵਾਲੀ ਚਿੱਠੀ ਵਿੱਚ ਸਪਸ਼ਟ ਲਿਖ ਦਿੱਤਾ ਕਿ ਸ਼ਿਵ ਸਿੰਘ ਦਾ ਪੈਰਾ ਛੇ ਆਰਮੀ ਆਰਡਰ ਅੱਠ ਸੌ ਦੋ ਬਟਾ ਚੌਂਹਠ ਮੁਤਾਬਕ ਸਬ ਸਟੈਂਡਰਡ ਹੌਲਦਾਰ ਬਣ ਕੇ ਅਗਲੀ ਪ੍ਰਮੋਸ਼ਨ ਤੱਕ ਸਮਾਂ ਪੂਰਾ ਅਜੇ ਨਾ ਹੋਣ ਕਰਕੇ ਨਾਇਬ ਸੂਬੇਦਾਰ ਨਹੀਂ ਬਣਾਇਆ ਜਾ ਸਕਦਾ। ਮੇਰੀ ਅਗਲੀ ਤਰੱਕੀ ਵਿੱਚ ਵਾਰ-ਵਾਰ ਪੈ ਰਹੀਆਂ ਰੋਕਾਂ ਤੋਂ ਮੈਂ ਪਹਿਲਾਂ ਹੀ ਬਹੁਤ ਦੁਖੀ ਹੋਇਆ ਸੀ।
ਮੇਰਾ ਦਿਲ ਇਸ ਚਿੱਠੀ ਨੂੰ ਪੜ੍ਹ ਕੇ ਹੋਰ ਦੁਖੀ ਹੋ ਕੇ ਮੈਂ ਭਾਸਕਰਨ ਸਾਹਿਬ ਨੂੰ ਪੈਨਸ਼ਨ ਭੇਜ ਦੇਣ ਦੀ ਹੀ ਬੇਨਤੀ ਕੀਤੀ, ਪਰ ਭਾਸਕਰਨ ਸਾਹਿਬ ਮੇਰੇ ਬਹੁਤ ਜਾਣੂ ਹੋ ਚੁੱਕੇ ਹੋਣ ਕਰਕੇ ਮੈਨੂੰ ਕਿਸੇ ਵੀ ਕੀਮਤ ਪੈਨਸ਼ਨ ਭੇਜਣਾ ਨਹੀਂ ਚਾਹੁੰਦਾ ਹੋਣ ਕਰਕੇ ਉਹਨਾਂ ਮੈਨੂੰ ਕੁਝ ਸਮਾਂ ਹੋਰ ਚੁੱਪ ਰਹਿਣ ਬਾਰੇ ਕਹਿ ਕੇ ਆਪ ਸਾਡੇ ਬ੍ਰਿਗੇਡੀਅਰ ਭੁਪਿੰਦਰ ਸਿੰਘ ਨਾਲ ਗੱਲ ਕੀਤੀ ਹੋਵੇਗੀ, ਜੋ ਉੱਥੇ ਮੌਜੂਦ ਅਫਸਰ ਟ੍ਰੇਨਿੰਗ ਸੈਂਟਰਲ ਜਬਲਪੁਰ ਦੇ ਮੁਖੀ ਵੀ ਸਨ। ਤਾਂ ਭਾਸਕਰਨ ਸਾਹਿਬ ਮੈਨੂੰ ਕਹਿੰਦੇ, ਤੂੰ ਜੇਸੀਓ ਬਣਨ ਦਾ ਇਰਾਦਾ ਛੱਡ, ਮੈਂ ਤੈਨੂੰ ਛੁੱਟੀ ਭੇਜਦਾ, ਤੂੰ ਪੰਜਾਬ ਤੋਂ ਦਸਵੀਂ ਪਾਸ ਦਾ ਸਰਟੀਫਿਕੇਟ ਲੈ ਆ, ਅਸੀਂ ਤੈਨੂੰ ਅਗਲੇ ਗਰੁੱਪ ਵਿੱਚ ਸ਼ਾਮਲ ਕਰਕੇ ਓ ਟੀ ਸੀ ਸੀ ਜਬਲਪੁਰ ਤੋਂ ਪਾਸ ਵੀ ਕਰਵਾਵਾਂਗੇ, ਕਿਉਂਕਿ ਆਪਣੇ ਬ੍ਰਿਗੇਡੀਅਰ ਇਸ ਦੇ ਮੁਖੀ ਹਨ। ਅਸੀਂ ਤੈਨੂੰ ਇੰਡੀਅਨ ਕਮਿਸ਼ਨ ਅਫਸਰ ਬਣਾਵਾਂਗੇ, ਤੂੰ ਸਿਰਫ ਹੌਸਲਾ ਰੱਖ ਅਤੇ ਉਦਾਸ ਹੋ ਕੇ ਪੈਨਸ਼ਨ ਜਾਣ ਦਾ ਇਰਾਦਾ ਤਿਆਗ ਦੇ। ਮੈਂ ਉੱਨੀ ਸੌ ਅਠਾਹਠ ਤੋਂ ਸੰਤਾਪ ਹੰਢਾ ਰਿਹਾ ਹੋਣ ਕਰਕੇ ਮੇਰਾ ਦਿਲ ਮਿਲਟਰੀ ਦੀ ਨੌਕਰੀ ਤੋਂ ਅੱਕ ਥੱਕ ਕੇ ਹੁਣ ਦਿਲ ਖੱਟਾ ਤੇ ਟੁੱਟ ਚੁੱਕਾ ਹੋਣ ਕਰਕੇ ਮੇਰਾ ਦਿਲ ਇਹ ਕਹਿ ਰਿਹਾ ਸੀ, ਸ਼ਿਵ ਸਿੰਘ ਮਿਹਨਤੀ ਮਨੁੱਖ ਘਰ ਵਿੱਚ ਹੀ ਕਦੇ ਭੁੱਖਾ ਨਹੀਂ ਰਹਿੰਦਾ, ਤੂੰ ਪੈਨਸ਼ਨ ਲੈ ਤੇ ਘਰ ਜਾ ਕੇ ਪਰਿਵਾਰ ਵਿੱਚ ਬੈਠ। ਪਹਿਲੋਂ ਵਿਗੜੀ ਹੋਈ ਮਾਨਸਿਕਤਾ ਠੀਕ ਕਰਕੇ ਆਪਣੇ ਬੱਚਿਆਂ ਨੂੰ ਉੱਚ ਦਰਜੇ ਦੀ ਪੜ੍ਹਾਈ ਕਰਾ ਲਵੀਂ, ਮਗਰੋਂ ਖਿਲਰੀ ਹੋਈ ਜ਼ਮੀਨ ਇਕੱਠੀ ਕਰਕੇ ਵੱਡੇ ਟੱਕ ਬਣਾ ਕੇ ਬਿਜਲੀ ਦੀਆਂ ਮੋਟਰਾਂ ਲਗਵਾ ਕੇ ਅਗਲੀ ਪੀੜ੍ਹੀ ਨੂੰ ਵੀ ਸਾਰਿਆਂ ਤੋਂ ਅੱਗੇ ਕੱਢਣ ਦੀ ਕੋਸ਼ਿਸ਼ ਕਰੀਂ। ਇਸੇ ਹੀ ਰੂਪ ਰੇਖਾ ਅਧੀਨ ਮੈਂ ਭਾਸਕਰਨ ਸਾਹਿਬ ਨੂੰ ਪੈਨਸ਼ਨ ਹੀ ਜਾਣ ਦੀ ਬੇਨਤੀ ਕੀਤੀ, ਜਿਸ ਬਾਰੇ ਮੇਰਾ ਬੇਨਤੀ ਪੱਤਰ ਚੌਵੀ ਨੌ ਉੱਨੀ ਸੌ ਇਕਹੱਤਰ ਨੂੰ ਰਿਕਾਰਡ ਨੂੰ ਭੇਜਿਆ ਗਿਆ, ਜੋ ਮਨਜ਼ੂਰ ਨਹੀਂ ਹੋਇਆ। ਰਿਕਾਰਡ ਦਾ ਜਵਾਬ ਸੱਤ ਦਸ ਇਕਹੱਤਰ ਨੂੰ ਲਿਖੀ ਚਿੱਠੀ ਸੀ। ਪੈਨਸ਼ਨ ਜਾਣ ਬਾਰੇ ਮੇਰਾ ਅਗਲਾ ਬੇਨਤੀ ਪੱਤਰ ਫਿਰ ਦੋ ਗਿਆਰਾਂ ਉੱਨੀ ਸੌ ਇਕਹੱਤਰ ਨੂੰ ਭੇਜਿਆ ਗਿਆ, ਜੋ ਲੜਾਈ ਲੱਗਣ ਦੀ ਪੂਰੀ ਸੰਭਾਵਨਾ ਹੋ ਜਾਣ ਕਰਕੇ ਹੁਣ ਪੈਨਸ਼ਨ ਬੰਦ ਹੋ ਚੁੱਕੀ ਹੋਣ ਕਰਕੇ ਐਸੀ ਹਾਲਤ ਹੋ ਗਈ ਸੀ ਕਿ ਉਹ ਬੇਨਤੀ ਪੱਤਰ ਵੀ ਮਨਜ਼ੂਰ ਨਹੀਂ ਕੀਤਾ ਗਿਆ ਸੀ। ਬਾਕੀ ਅਗਲੇ ਅਧਿਆਇ ਅੱਠ ਵਿੱਚ।